ਸੋ ਮੈਂ ਬੇਨਤੀ ਕਰਦਾ ਸ਼੍ਰੀ ਸੁੱਖਾ ਰਾਮ ਸਰੋਇਆ ਜੀ, ਸਾਡੇ ਜਿਨ੍ਹਾਂ ਦਾ ਬੜਾ ਪਿਆਰ ਸੀ ਉਹਨਾਂ ਦੇ ਨਾਲ ਚੰਦ ਅਲਫਾਜ਼ ਸਾਡੇ ਗੋਲਡ ਮੈਡਲਿਸਟ, ਵਰਲਡ ਫੇਮਸ ਕਲਾਕਾਰ ਸ਼੍ਰੀ ਸੁੱਖਾ ਰਾਮ ਸਰੋਇਆ ਜੀ। ਹਾਂਜੀ, ਕੁੱਲਾ ਜੀ, ਸਾਡੇ ਸ਼੍ਰੀ ਕੁੱਲਾ ਸਰਹਾਲੇ ਵਾਲੇ, ਉਹ ਵੀ ਦਰਮਿਆਨ ਪਹੁੰਚੇ, ਬਹੁਤ ਬਹੁਤ ਧੰਨਵਾਦ ਜੀ। ਦ- ਆਪਣੇ ਗੁਰਦੇਵ ਦਲਗੀਰ ਜੀ, ਵਿਜੇ ਸਰਾ ਜੀ, ਰਣਜੀਤ ਰਾਣਾ ਭਾਜੀ, ਬੂਟਾ ਮੁਹੰਮਦ ਜੀ, ਹਾਂਜੀ, ਸੀ ਆਪਣੇ ਪਿਰਸੀ ਸਿਲੋ ਜੀ। ਮੈਂ ਸਾਰੀਆਂ ਹੀ ਇਹਨਾਂ ਸਟਾਰ ਕਲਾਕਾਰਾਂ ਦਾ ਇੱਥੇ ਪਹੁੰਚਣ ਤੇ ਆਪਣੇ ਪੂਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਸਲੋ ਸ਼੍ਰੀ ਸੁੱਖਾ ਰਾਮ ਸਰੋਇਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਸੰਗ ਚੱਲ ਰਿਹਾ ਸੀ, ਮਹਾਂਪੁਰਸ਼ ਸਾਡੇ ਸਤਿਗੁਰ ਸਤਨਾਮ ਦਾਸ ਜੀ, ਡੇਰਾ ਮਹਿਦੂਦ, ਜਿੱਥੋਂ ਅਸੀਂ ਵੀ ਨਾਮ ਭਜਨ ਲਿਆ। ਬਹੁਤ ਵਧੀਆ ਮਿੱਠੀ ਆਵਾਜ਼ ਦੇ ਵਿੱਚ ਸਤਸੰਗ ਕਰ ਰਹੇ ਸੀ, ਬੜਾ ਸਕੂਨ ਮਿਲ ਰਿਹਾ ਸੀ ਮਨ ਨੂੰ। ਸੋ ਹੋਰ ਵੀ ਕਲਾਕਾਰ ਮੇਰੇ ਭਰਾ ਆਏ ਨੇ, ਬੂਟਾ ਮੁਹੰਮਦ ਜੀ, ਰਣਜੀਤ ਰਾਣਾ ਜੀ, ਕੁੱਲਾ ਸਰਹਾਲੇ ਵਾਲਾ, ਹੋਰ ਲੰਬੀ ਲਿਸਟ ਹੈ, ਆਪਾਂ ਜ਼ਿਆਦਾ ਟਾਈਮ ਨਹੀਂ ਲਾਣਾ। ਬਸ ਕੁਝ ਯਾਦਾਂ ਨੇ। ਅਹ ਜਦੋਂ ਨੈਟ ਦੇ ਉੱਤੇ ਮੈਂ ਇਹਨਾਂ ਦੀ ਪੋਸਟ ਦੇਖੀ ਹੈ, ਉਦੋਂ ਮੇਰਾ ਪ੍ਰੋਗਰਾਮ ਸੀ ਚਾਰ ਵਜੇ, ਮੇਰਾ ਪ੍ਰੋਗਰਾਮ ਖਤਮ ਹੋਇਆ ਤੇ ਮੈਂ ਵੇਖਿਆ। ਔਰ ਵੈਸੇ ਵੀ ਕਲਾਕਾਰਾਂ ਤੇ ਬਹੁਤ ਭਾਰੀ ਹੈ ਆਹ ਸਮਾਂ ਜਿਹੜਾ ਚੱਲ ਰਿਹਾ, ਪਰ ਜਿਹੜੇ ਇਹ ਕਲਾਕਾਰ ਹੈ, ਇਹ ਇੰਜ ਲੱਗ ਰਿਹਾ ਜਿਵੇਂ ਕਿਸੇ ਮਹਾਤਮਾ ਨੇ ਆਪਣਾ ਸਰੀਰ ਛੱਡਿਆ ਹੋਵੇ, ਕਿਸੇ ਮਹਾਪੁਰਸ਼ ਨੇ ਆਪਣਾ ਸਰੀਰ ਛੱਡਿਆ ਹੋਵੇ। ਔਰ ਜਗਰਾਤੇ ਦੇ ਵਿੱਚ ਬਾਬਾ ਜੀ ਦਾ ਗੁਣਗਾਨ ਕਰਦਿਆਂ ਸਵਾਸਾਂ ਦੀ ਪੂੰਜੀ ਖਤਮ ਹੋ ਜਾਣੀ, ਇਸ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ ਹੈ। ਮੈਂ ਦੱਸ ਦਿਆਂ, ਕਿਉਂਕਿ ਪਰਿਵਾਰ ਨੂੰ ਕਈ ਵਾਰ ਨਹੀਂ ਪਤਾ ਹੁੰਦਾ ਕਿ ਕਲਾਕਾਰ ਆਪਣੇ ਪਰਿਵਾਰ ਦੇ ਵਿੱਚ ਨਹੀਂ ਪਤਾ ਲੱਗਦਾ ਕਿ ਬਾਹਰ ਕੀ ਵੈਲਿਊ, ਕਲਾਕਾਰ ਦੀ ਕੀ ਵੈਲਿਊ ਹੈ, ਕਿੰਨੇ ਕੁ ਲੋਕ ਜਾਣਦੇ ਕਲਾਕਾਰ ਨੂੰ। ਗਰਗ ਸਾਹਿਬ, ਨਰੇਸ਼ ਗਰਗ, ਉਹਨਾਂ ਦੇ ਨਾਲ ਮੇਰੀ ਗੱਲ ਹੋਈ। ਮੈਂ ਕਿਹਾ ਭਾਜੀ ਥੋੜਾ ਸੰਸਕਾਰ ਲੇਟ ਕਰ ਲੈਂਦੇ, ਅਸੀਂ ਵੀ ਪਹੁੰਚ ਜਾਂਦੇ। ਕਹਿੰਦੇ ਕੋਈ ਮਾਹੌਲ ਹੀ ਇਹੋ ਜਿਹਾ ਬਣ ਗਿਆ। ਔਰ ਯਕੀਨ ਜਾਣਿਓ, ਔਰ ਦੇਖੋ world famous number one company, world ਦੀ ਕੰਪਨੀ ਟੀ ਸੀਰੀਜ਼, ਦਰਸ਼ਨ ਕੁਮਾਰ ਜੀ ਦਾ ਮੈਨੂੰ ਫੋਨ ਆਇਆ ਪਰਸੋਂ, ਕਹਿੰਦੇ ਸੁੱਖਾ ਰਾਮ ਸਰੋਆ ਜੀ। ਮੈਂ ਕਿਹਾ ਹਾਂਜੀ। ਤੁਹਾਨੂੰ ਪਤਾ ਲੱਗਿਆ? ਮੈਂ ਕਿਹਾ ਹਾਂਜੀ ਲੱਗ ਗਿਆ ਪਤਾ। ਕਹਿੰਦੇ ਮੈਂ ਜਾਣਾ, ਬਿਮਾਰ ਬਹੁਤ ਜ਼ਿਆਦਾ ਹੈ, ਆਪ ਵੀ ਬਹੁਤ ਬਿਮਾਰ ਹੈ, ਕਹਿੰਦੇ ਮੈਨੂੰ ਫਗਵਾੜੇ ਤੋਂ ਲੈ ਲਿਓ।
ਐਡੀ ਵੱਡੀ ਕੰਪਨੀ ਦੇ ਮਾਲਕ, ਜਿਨ੍ਹਾਂ ਨੂੰ ਕਲਾਕਾਰ ਜਾ ਜਾ ਕੇ ਮਿਲਣ ਨੂੰ ਤਰਸਦੇ ਆ, ਉਹ ਐਡੀ ਵੱਡੀ ਕੰਪਨੀ ਦਾ ਮਾਲਕ ਸਾਨੂੰ ਫੋਨ ਕਰਕੇ ਕਹਿ ਰਿਹਾ ਕਿ ਸੁੱਖੇ, ਮੈਨੂੰ ਫਗਵਾੜੇ ਤੋਂ ਲੈ ਲਈ। ਅੱਜ ਜਦੋਂ ਸਵੇਰੇ ਉਹਨਾਂ ਦਾ ਫੋਨ ਆਇਆ, ਕਹਿੰਦੇ ਸੁੱਖੇ, ਤੈਨੂੰ ਯਕੀਨ ਨਹੀਂ ਆਣਾ, ਮੈਂ ਖੁਦ ਐਡਮਿਟ ਹੋ ਗਿਆ, ਮੇਰੀ ਆਪਣੀ ਤਬੀਅਤ ਖਰਾਬ ਹੋ ਗਈ। ਉਹਨਾਂ ਨੇ ਮੈਨੂੰ ਵੀਡੀਓ ਭੇਜੀ ਆਪਣੀ, ਕਹਿੰਦਾ ਮੈਨੂੰ ਵੀਡੀਓ ਕਾਲ ਕਰ ਲਾ ਤੇ ਮੇਰਾ ਮੈਸੇਜ ਮੁੰਡੇ ਤੱਕ ਪਹੁੰਚਾ ਦੇ, ਸੌਰਵ ਤੱਕ। ਮੈਨੂੰ ਯਾਦ ਹੈ ਜਦੋਂ ਟੀ ਸੀਰੀਜ਼ ਦੇ ਵਿੱਚ ਮੈਂ ਵੀ ਗਿਆ, ਮੇਰੇ ਤੋਂ ਪਹਿਲਾਂ ਹੋਰ ਵੀ ਕਲਾਕਾਰਾਂ ਦਾ ਨਾਮ ਨਹੀਂ ਲਵਾਂਗਾ ਕਿਉਂਕਿ ਦਰਸ਼ਨ ਕੁਮਾਰ ਜੀ, ਉਹਨਾਂ ਨੇ ਇਹਨਾਂ ਨੂੰ ਇਹੋ ਜਿਹੀ ਕੁਰਸੀ ਦਿੱਤੀ ਸੀ ਕਿ ਕੋਈ ਵੀ ਕਲਾਕਾਰ ਆਉਂਦਾ ਹੈ, ਤੁਸੀਂ ਸਿਲੈਕਟ ਕਰਨਾ ਕਿਹੜਾ ਚੱਲਣਾ, ਕਿਹੜਾ ਨਹੀਂ ਚੱਲਣਾ। ਔਰ ਮੈਨੂੰ ਵੀ ਜਦੋਂ ਮੌਕਾ ਮਿਲਿਆ, ਮੇਰੀ ਪਹਿਲੀ ਕੈਸਟ ਜਦੋਂ ਟੀ ਸੀਰੀਜ਼ 'ਚ ਗਈ ਤੇ ਕਹਿੰਦੇ ਬਹੁਤ ਵਧੀਆ ਭਾਜੀ, ਸੋਹਣ ਲਾਲ ਸੈਣੀ ਜੀ ਨਾਲ ਗੱਲ ਕਰੋ। ਮੈਂ ਕਿਹਾ ਭਾਜੀ ਕਿੱਦਾਂ? ਔਰ ਇੱਕ ਬਹੁਤ ਦੇਖਣ ਵਾਲੀ ਗੱਲ ਸੀ, ਉਹ ਜਲਸੀ ਨਹੀਂ ਸੀ ਕਰਦੇ ਕਲਾਕਾਰਾਂ ਦੀ ਵੀ ਯਾਰ ਮੈਂ ਅੱਗੇ, ਕੋਈ ਮੇਰੇ ਤੋਂ ਅੱਗੇ ਨਾ ਹੋ ਜਾਵੇ ਜਾਂ ਮੈਂ ਪਿੱਛੇ ਨਾ ਰਹਿ ਜਾਵਾਂ, ਐਦਾਂ ਦੀ ਗੱਲ ਨਹੀਂ ਸੀ ਕੋਈ ਵੀ। ਔਰ ਬੜਾ ਕਲਾਕਾਰਾਂ ਦੇ ਨਾਲ ਪਿਆਰ ਸੀ। ਨਹੀਂ ਤਾਂ ਅਗਲਾ ਕਹਿੰਦਾ ਵੀ ਮੈਂ ਕਲਾਕਾਰ, ਮੈਂ ਆਪਣੇ ਦੂਜੇ ਕਲਾਕਾਰ ਨੂੰ ਕਿਉਂ ਰਿਕਾਰਡ ਕਰਾਂ। ਹੁਣ ਦੇਖੋ, ਇਸ ਇਲਾਕੇ ਦੇ ਵਿੱਚ ਉਹਨਾਂ ਨੇ ਕਈ ਕਲਾਕਾਰ ਬਣਾ ਦਿੱਤੇ। ਨਹੀਂ ਤਾਂ ਸਾਡੇ ਵਰਗਾ ਹੋਵੇ, ਕਹਿਣਾ ਨਹੀਂ ਯਾਰ, ਮੈਂ ਤਾਂ ਕਿਸੇ ਨਾਲ ਭਜਨ ਨਹੀਂ ਗਾਉਂਦਾ। ਮੈਨੂੰ ਯਾਦ ਹੈ ਇੱਕ ਵਾਰੀ ਮੈਨੂੰ ਫੋਨ ਕੀਤਾ ਸੋਹਣ ਲਾਲ ਸੈਣੀ ਸਾਹਿਬ ਨੇ, ਕਹਿੰਦੇ ਭਾਜੀ ਤੁਹਾਡੇ ਨਾਲ ਇੱਕ ਭਜਨ ਕਰਨਾ, ਆਪਾਂ ਲੰਗਰ ਲਗਾਉਣਾ, ਬਾਬਾ ਜੀ ਦਾ ਲੰਗਰ ਲਾਉਣਾ ਹੈ, ਜੋ ਖਰਚਾ ਹੋਏਗਾ ਸਾਰਾ ਉਧਰ ਹੀ, ਕਿਉਂਕਿ ਲੰਗਰ ਵੀ ਲਾਉਂਦੇ ਸਨ ਜਦੋਂ ਆਪਾਂ ਇੱਥੋਂ ਪੁੰਨੇ ਤੋਂ ਬਾਬਾ ਜੀ ਦੇ ਜਾਈਦਾ। ਚੱਕ ਸਾਹਿਬ, ਚੱਕ ਸਾਹਿਬ। ਔਰ ਗੱਲਾਂ ਤਾਂ ਬਹੁਤ ਜ਼ਿਆਦਾ ਨੇ, ਗੱਲਾਂ ਕਰੀਏ ਤਾਂ ਗੱਲਾਂ ਖਤਮ ਨਹੀਂ ਹੋਣੀਆਂ। ਬਹੁਤ ਲੰਬੀ ਕਹਾਣੀ ਹੈ ਮੇਰੇ ਵੀਰ ਦੀ, ਕਿਉਂਕਿ ਉਹ ਸਿਫਤਾਂ ਦਾ ਭੰਡਾਰ ਨੇ। ਵੈਸੇ ਮੈਂ ਦੱਸ ਦਿਆਂ, ਕਲਾਕਾਰ ਕਦੇ ਮਰਦਾ ਨਹੀਂ ਹੁੰਦਾ, ਕਲਾਕਾਰ ਅਮਰ ਹੁੰਦਾ ਹੈ। ਜਦੋਂ ਤੱਕ ਬਾਬਾ ਜੀ ਦਾ ਦਰਬਾਰ, ਪੀਰ ਨਿਗਾਹੇ ਦਾ, ਹੋਰ ਵੀ ਦਰਬਾਰ, ਦਰਬਾਰਾਂ ਤੇ ਦੁਨੀਆ ਜਾਂਦੀ ਰਹੇਗੀ ਜੁਗੋ ਜੁਗ ਤੱਕ, ਉਦੋਂ ਤੱਕ ਸੋਹਣ ਲਾਲ ਸੈਣੀ ਦੀ ਆਵਾਜ਼ ਗੂੰਜਦੀ ਰਹੇਗੀ। ਕਲਾਕਾਰ ਕਦੇ ਨਹੀਂ ਮਰਦਾ। ਕਲਾਕਾਰ ਨੂੰ ਰਹਿੰਦੀ ਦੁਨੀਆ ਤੱਕ ਉਹਦੇ ਲਿਖਿਆ ਕਵਿਤਾਵਾਂ ਨੂੰ, ਉਹਦੇ ਬੋਲਾਂ ਨੂੰ ਦੁਨੀਆ ਹਮੇਸ਼ਾ ਯਾਦ ਕਰਦੀ ਹੈ। ਕਲਾਕਾਰ ਕਦੇ ਨਹੀਂ ਮਰਦਾ। ਆਉਂਦਿਆਂ ਆਉਂਦਿਆਂ ਮੈਂ ਗੱਡੀ ਵਿੱਚ ਕੈਸਟ ਸੁਣ ਰਿਹਾ ਸੀ ਉਹਨਾਂ ਦੀ, ਔਰ ਇਹ ਚਲਦੀਆਂ ਰਹਿਣੀਆਂ। ਸਾਡੇ ਘਰ ਦੇ ਵਿੱਚ ਵੀ ਬਾਬਾ ਜੀ ਦਾ ਮੰਦਿਰ ਹੈ ਔਰ ਉਹਨਾਂ ਦੀ ਆਰਤੀ ਜਦੋਂ ਸਵੇਰੇ ਲਾਈ ਦੀ ਹੈ ਸੋਹਣ ਲਾਲ ਸੈਣੀ ਸਾਹਿਬ ਜੀ ਦੀ, ਹੋਰ ਵੀ ਉਹਨਾਂ ਦੀ ਪੁਰਾਣੀਆਂ ਪੁਰਾਣੀਆਂ ਭੇਟਾਂ ਸਾਡੇ ਘਰ ਦੇ ਵਿੱਚ ਚੱਲਦੀਆਂ ਰਹਿੰਦੀਆਂ। ਇਸ ਕਰਕੇ ਉਹ ਅਮਰ ਹੈ। ਮੈਂ ਇਹ ਨਹੀਂ ਕਹਾਂਗਾ ਉਹ ਚਲੇ ਗਏ, ਆਤਮਿਕ ਤੌਰ ਤੇ ਗਏ ਨੇ, ਸਰੀਰਕ ਤੌਰ ਤੇ ਗਏ ਨੇ, ਆਤਮਿਕ ਤੌਰ ਤੇ ਸਾਡੇ ਨਾਲ ਨੇ। ਤਾਂ ਸੌਰਵ ਸੈਣੀ ਸਾਹਿਬ, ਔਰ ਇਹ ਬੱਚਾ ਬੜਾ ਲਾਇਕ ਹੈ। ਮੈਂ ਆਪਣੇ ਕਲਾਕਾਰ ਭਰਾਵਾਂ ਨੂੰ ਵੀ ਇਹੀ ਬੇਨਤੀ ਕਰਨੀ ਹੈ ਕਿ ਆਪਾਂ ਵੱਧ ਤੋਂ ਵੱਧ ਸਪੋਰਟ ਕਰਨੀ ਹੈ। ਮੇਰਾ ਨੰਬਰ ਉਹਨਾਂ ਦੇ ਕੋਲ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ ਬੇਟਾ, ਮੈਨੂੰ ਫੋਨ ਕਰਨਾ। ਔਰ ਇਹ ਮੇਰਾ ਵੱਡਾ ਭਰਾ ਜਿਹਦਾ ਮੈਂ ਕਰਜ਼ਦਾਰ ਆ, ਮੇਰੇ ਤੇ ਬਹੁਤ ਵੱਡੇ ਅਹਿਸਾਨ ਨੇ ਮੇਰੇ ਭਰਾ ਦੇ।
ਤਾਂ ਮੈਂ ਦੋ ਬੋਲ ਲਿਖੇ ਨੇ, ਕਿਉਂਕਿ ਮਾਂ ਬਾਪ ਜਿਨ੍ਹਾਂ ਦੇ ਕੋਲ ਮੌਜੂਦ ਨੇ ਉਹਨਾਂ ਦੀ ਸੇਵਾ ਕਰਿਆ ਕਰੋ, ਕਿਉਂਕਿ ਮਾਈ ਬਾਪ ਦੀ ਸੇਵਾ ਬੜੀ ਜ਼ਰੂਰੀ ਹੁੰਦੀ ਹੈ, ਫਿਰ ਬਾਬੇ ਦੇ ਚਰਨਾਂ ਵਿੱਚ ਮਨਜ਼ੂਰੀ ਹੁੰਦੀ ਹੈ। ਸਾਡਾ ਇਹ ਭਰਾ, ਮੈਂ ਤਾਂ ਕਈ ਵਾਰੀ ਬਾਪੂ ਵੀ ਕਹਿ ਦਿੰਦਾ ਹੁੰਦਾ ਸੀ, ਵੱਡਾ ਭਰਾ, ਮੈਂ ਕਿਹਾ ਮੇਰਾ ਪਿਓ ਵਰਗਾ ਤੂੰ ਭਰਾ ਹੈ। ਦੋ ਸ਼ਬਦ ਨੇ, ਜਦੋਂ ਪਿਓ ਤੁਰ ਜਾਂਦਾ ਹੈ ਤਾਂ ਘਰ ਦੇ ਵਿੱਚ ਕਿਹੋ ਜਿਹਾ ਮਾਹੌਲ ਹੋ ਜਾਂਦਾ, ਬੱਚੇ ਕਿਵੇਂ ਬਿਲਕਦੇ ਨੇ। ਥੋੜੀ ਆਵਾਜ਼ ਥੱਕੀ ਹੋਈ ਹੈ, ਰਾਤ ਵੀ ਮੇਰਾ ਪ੍ਰੋਗਰਾਮ ਸੀ, ਥੋੜਾ ਜਿਹਾ ਮੈਂ ਗੁਣਗੁਣਾ ਕੇ ਸ਼ਰਧਾਂਜਲੀ ਦੇਣੀ ਚਾਹਾਂਗਾ। ਟੁੱਟ ਗਿਆ ਘੜਾ ਏ ਨੀ ਟੁੱਟਣਾ ਹੀ ਸੀ, ਜ਼ਿੰਦਗੀ ਤੋਂ ਸਾਥ ਤੇਰਾ ਛੁੱਟਣਾ ਹੀ ਸੀ। ਸਾਹਾਂ ਦਾ ਖਜ਼ਾਨਾ ਜਦੋਂ ਖਾਲੀ ਹੋ ਗਿਆ ਤੇ ਫਿਰ ਚੱਲਦੀ ਨਬਜ ਨੇ ਤਾਂ ਰੁਕਣਾ ਹੀ ਸੀ। ਮੌਤ ਵਾਲੀ ਜਦੋਂ ਸੀ ਚਪੇੜ ਪੈ ਗਈ, ਚੰਗੇ ਭਲੇ ਘੜੇ ਚ ਤਰੇੜ ਪੈ ਗਈ। ਮੌਤ ਵਾਲੀ ਜਦੋਂ ਸੀ ਚਪੇੜ ਪੈ ਗਈ, ਹੋ ਚੰਗੇ ਭਲੇ ਘੜੇ ਚ ਤਰੇੜ ਪੈ ਗਈ। ਝੜ ਗਈਆਂ ਘੜੇ ਦੀਆਂ ਫੁੱਲ ਬੂਟੀਆਂ ਤੇ ਫਿਰ ਜਿੰਦੜੀ ਨਿਮਾਣੀ ਕਿਹੜੇ ਗੇੜ ਪੈ ਗਈ। ਸੁੱਕ ਗਈਆਂ ਜੜਾਂ ਸੁਰ ਸਾਗਰ ਜਦੋਂ ਉਹ ਟਾਹਣੀ ਨਾਲ ਫੁੱਲ ਨੇ ਤਾਂ ਟੁੱਟਣਾ ਹੀ ਸੀ। ਸਾਹਾਂ ਦਾ ਖਜ਼ਾਨਾ ਜਦੋਂ ਖਾਲੀ ਹੋ ਗਿਆ ਤੇ ਫਿਰ ਚੱਲਦੀ ਨਬਜ ਨੇ ਤਾਂ ਰੁਕਣਾ ਹੀ ਸੀ। ਸੋ ਇੱਕ ਸ਼ਰਧਾਂਜਲੀ, ਇੱਕ ਪਿਓ ਜਦੋਂ ਚਲਾ ਜਾਂਦਾ ਹੈ, ਉਹ ਤੋਂ ਬਿਨਾਂ ਪਰਿਵਾਰ ਦੀ ਕੀ ਹਾਲਤ ਹੁੰਦੀ ਹੈ। ਪਿਓ ਤਾਂ ਆਖਿਰ ਪਿਓ ਹੁੰਦਾ ਏ, ਪਿਓ ਦੀਆਂ ਗਾਲਾਂ ਘਿਓ ਹੁੰਦਾ ਏ। ਕਿਨਾਰਾ ਖੁਰ ਗਿਆ ਏ, ਸਾਹਾਂ ਦਾ ਸਫ਼ਰ ਮੁਕਾ ਕੇ ਹਾਏ ਬਾਪੂ ਤੁਰ ਗਿਆ ਏ। ਕੱਲਮ ਕੱਲਿਆਂ ਰਹਿ ਗਏ ਹੁਣ, ਹੰਝੂਆਂ ਦੇ ਬਸ ਪੈ ਗਏ ਹੁਣ। ਉਹ ਘਾਟ ਨਹੀਂ ਹੋਣੀ ਪੂਰੀ ਸੁਖਿਆ, ਸਣੇ ਹੌਸਲੇ ਢਹਿ ਗਏ ਹੁਣ। ਇਹ ਝੁਰਨਾ ਝੁਰ ਗਿਆ ਏ, ਸਾਹਾਂ ਦਾ ਸਫ਼ਰ ਮੁਕਾ ਕੇ ਹਾਏ ਬਾਪੂ ਤੁਰ ਗਿਆ ਏ। ਸੰਘਣੀ ਛਾਂ ਜਿਹਾ ਰੁੱਖ ਨਹੀਂ ਭੁੱਲਣਾ, ਵਿਛੜ ਜਾਣ ਦਾ ਦੁੱਖ ਨਹੀਂ ਭੁੱਲਣਾ। ਹਾਏ ਬਚਪਨ ਵਾਲਾ ਸੁੱਖ ਨਹੀਂ ਭੁੱਲਣਾ, ਹੱਸਣਾ ਸਾਵਣ ਵਾਲਾ ਸੁਖਿਆ, ਉਸ ਬਾਪੂ ਦਾ ਮੁਖ ਨਹੀਂ ਭੁੱਲਣਾ। ਸਮਾਂ ਕੀ ਜੁੜ ਗਿਆ ਏ, ਸਾਹਾਂ ਦਾ ਸਫ਼ਰ ਮੁਕਾ ਕੇ ਹਾਏ ਬਾਪੂ ਤੁਰ ਗਿਆ ਏ। ਪਿਓ ਦੇ ਹੁੰਦਿਆਂ ਫਿਕਰ ਨਹੀਂ ਸੀ, ਕਿਸੇ ਵੀ ਦੁੱਖ ਦਾ ਜ਼ਿਕਰ ਨਹੀਂ ਸੀ। ਪਿਓ ਤੇ ਪੁੱਤ ਦੀ ਯਾਰੀ ਵਰਗਾ ਦੁਨੀਆ ਤੇ ਕੋਈ ਮਿੱਤਰ ਨਹੀਂ ਸੀ। ਖਜ਼ਾਨਾ ਰੁੜ ਗਿਆ ਏ, ਸਾਹਾਂ ਦਾ ਸਫ਼ਰ ਮੁਕਾ ਕੇ ਓ ਯਾਰਾ ਤੁਰ ਗਿਆ ਏ। ਹੁਣ ਬਾਪੂ ਨੀ ਮਿਲਣਾ ਮੁੜ ਕੇ, ਉਹ ਚਿਹਰਾ ਨੀ ਖਿਲਣਾ ਮੁੜ ਕੇ। ਹਾਏ ਯਾਦਾਂ ਹੀ ਬਸ ਰਹਿ ਗਈਆਂ ਪੱਲੇ, ਕਦੇ ਨਹੀਂ।